ਸਤਿ ਸ਼੍ਰੀ ਅਕਾਲ ਦੋਸਤੋ, ਜੁੜੇ ਹੋਏ ਹੋ Vichar 1 TV ਦੇ ਨਾਲ, ਮੈਂ ਹਾਂ ਕਰਨੈਲ ਸਿੰਘ। ਅੱਜ ਅਸੀਂ ਗੱਲ ਕਰਾਂਗੇ ਬਹੁਤ ਹੀ ਸਸਤੀਆਂ ਪਾਲਿਸੀਜ਼ ਦੇ ਬਾਰੇ, ਜੀਵਨ ਬੀਮਾ ਦੇ ਬਾਰੇ। ਸੋ ਜੀਵਨ ਬੀਮਾ ਕਹਿ ਸਕਦੇ ਹਾਂ, ਸੁਰੱਖਿਆ ਕਵਰ ਕਹਿ ਸਕਦੇ ਹਾਂ ਇਸ ਨੂੰ, ਜਿਹਦੇ ਵਿੱਚ ਸਰਕਾਰ ਦੇ ਵੱਲੋਂ ਵੱਖੋ-ਵੱਖ ਬੈਂਕਾਂ ਦੇ ਰਾਹੀਂ ਤੁਹਾਨੂੰ ਸੁਰੱਖਿਆ ਕਵਰ ਦਿੱਤੇ ਜਾਂਦੇ ਨੇ। ਸੁਰੱਖਿਆ ਕਵਰ ਤੋਂ ਭਾਵ, ਰੱਬ ਨਾ ਕਰੇ ਅਗਰ ਸਾਡੇ ਪਰਿਵਾਰ ਦੇ ਕਿਸੇ ਮੈਂਬਰ ਦੇ ਨਾਲ, ਇੱਥੇ ਇਹ ਵੀ ਦੱਸ ਦਿਆਂ ਕਿ 18 ਸਾਲ ਤੋਂ ਲੈ ਕੇ 70 ਸਾਲ ਤੱਕ ਇਹ ਪਾਲਿਸੀ ਜਿਹੜੀ ਹੈ, ਜਿਹਦੇ ਬਾਰੇ ਮੈਂ ਤੁਹਾਨੂੰ ਗੱਲ ਕਰਨ ਜਾ ਰਿਹਾ, 18 ਤੋਂ ਲੈ ਕੇ 70 ਸਾਲ ਤੱਕ ਇਸ ਪਾਲਿਸੀ ਦੀ ਉਮਰ ਰੱਖੀ ਗਈ ਹੈ। ਔਰ ਇਸ ਦੇ ਵਿੱਚ ਹੀ ਤੁਹਾਨੂੰ 20 ਰੁਪਏ ਦੇ ਵਿੱਚ, 20 ਰੁਪਏ ਦੇ ਵਿੱਚ 2 ਲੱਖ ਰੁਪਏ ਦਾ ਐਕਸੀਡੈਂਟਲ ਕਵਰ ਤੁਹਾਨੂੰ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ ਹੈ। ਔਰ ਉਸ ਦੇ ਵਿੱਚ ਤੁਸੀਂ ਆਪਣੇ ਬੈਂਕ ਖਾਤੇ ਦੇ ਵਿੱਚੋਂ ਹੀ ਇਹ ਪਾਲਿਸੀ ਲੈ ਸਕਦੇ ਹੋ ਜਾਂ ਕਿਸੇ BC point, ਜਿਹੜੇ ਕਿ ਬੈਂਕਾਂ ਦੇ ਵੱਲੋਂ ਅਧਿਕਾਰਿਤ BC ਅਧਿਕਾਰੀ ਹੁੰਦੇ ਨੇ, ਉਹਨਾਂ ਦੇ ਕੋਲੋਂ ਵੀ ਇਹ ਪਾਲਿਸੀ ਲੈ ਸਕਦੇ ਹੋ। ਸਿਰਫ ਔਰ ਸਿਰਫ 20 ਰੁਪਏ ਦੇ ਵਿੱਚ ਇਹ ਕਲੇਮ ਤੁਹਾਨੂੰ ਮਿਲ ਜਾਂਦਾ ਹੈ। ਅਗਰ ਰੱਬ ਨਾ ਕਰੇ ਸਾਡੇ ਪਰਿਵਾਰ ਦੇ ਵਿੱਚੋਂ ਜਿਸ ਦਾ ਇਹ ਲਾਈਫ ਕਵਰ ਹੋਇਆ ਹੋਇਆ ਹੈ, ਐਕਸੀਡੈਂਟਲ ਕਵਰ ਹੋਇਆ ਹੋਇਆ ਹੈ, 20 ਰੁਪਏ ਵਾਲਾ, PMSBY scheme ਬੋਲਦੇ ਆ ਇਸ ਨੂੰ, ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ। ਦੁਬਾਰਾ ਫਿਰ ਦੱਸਦੇ ਹਾਂ, ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ, ਜਿਸ ਦੀ ਪਾਲਿਸੀ ਦੀ ਕੀਮਤ ਰੱਖੀ ਗਈ ਹੈ 20 ਰੁਪਏ। ਸੋ ਉਹ ਪਾਲਿਸੀ ਲੈ ਕੇ ਤੁਸੀਂ 2 ਲੱਖ ਰੁਪਏ ਦਾ ਸੁਰੱਖਿਆ ਕਵਰ ਲੈ ਸਕਦੇ ਹੋ, ਜਿਸ ਦੇ ਵਿੱਚ ਰੱਬ ਨਾ ਕਰੇ ਜੇ ਸਾਡੇ ਉਸ ਬੀਮਾ ਧਾਰਕ ਦੇ ਨਾਲ ਕੋਈ ਸੜਕ ਦੁਰਘਟਨਾ ਹੋ ਜਾਂਦੀ ਹੈ, ਉਸ ਦੇ ਸਰੀਰ ਦਾ ਇੱਕ ਪਾਸਾ ਫ੍ਰੈਕਚਰ ਹੋ ਜਾਂਦਾ ਹੈ, ਇੱਕ ਪਾਸੇ ਤੋਂ ਭਾਵ ਇੱਕ ਲੱਤ ਜਾਂ ਇੱਕ ਬਾਂਹ, ਤਾਂ ਸਰਕਾਰ ਦੇ ਵੱਲੋਂ 50,000 ਤੋਂ ਲੈ ਕੇ 1 ਲੱਖ ਰੁਪਏ ਤੱਕ ਡਿਸੇਬਿਲਿਟੀ ਦੇ ਤੌਰ ਤੇ ਅਮਾਉਂਟ ਉਸ ਦੇ ਖਾਤੇ ਦੇ ਵਿੱਚ ਡਿਪੋਜ਼ਿਟ ਕੀਤੀ ਜਾਂਦੀ ਹੈ, ਅਗਰ ਉਸ ਦਾ ਬੀਮਾ ਜਿਹੜਾ ਉਹ ਚੱਲ ਰਿਹਾ ਹੈ। ਅਗਰ ਦੋਨੇ ਲੱਤਾਂ ਜਾਂ ਦੋਨੇ ਹੱਥ ਫ੍ਰੈਕਚਰ ਹੋ ਜਾਂਦੇ ਨੇ, ਤਾਂ ਉਸ ਦੀ ਸੂਰਤ ਦੇ ਵਿੱਚ ਵੀ 1 ਲੱਖ ਤੋਂ ਲੈ ਕੇ 2 ਲੱਖ ਤੱਕ ਇਹ ਜਿਹੜੀ ਰਾਸ਼ੀ ਹੈ ਤੁਹਾਡੇ ਖਾਤੇ ਵਿੱਚ ਜਮ੍ਹਾਂ ਕਰ ਦਿੱਤੀ ਜਾਂਦੀ ਹੈ। ਸੋ ਇਸ ਤੋਂ ਬਾਅਦ ਅਗਰ ਉਸ ਬੀਮਾ ਧਾਰਕ ਦੀ ਸੜਕ ਹਾਦਸੇ ਦੇ ਵਿੱਚ ਜਾਂ ਕਿਸੇ ਵੀ ਐਕਸੀਡੈਂਟਲ ਹਾਦਸੇ ਦੇ ਵਿੱਚ ਡੈਥ ਹੋ ਜਾਂਦੀ ਹੈ, ਤਾਂ ਉਸ ਦੇ ਪਰਿਵਾਰ ਨੂੰ ਉਸ ਬੀਮਾ ਕਵਰ ਦਾ 2 ਲੱਖ ਰੁਪਈਆ ਉਸ ਦੇ ਪਰਿਵਾਰ ਤੋਂ ਭਾਵ ਜਿਹੜਾ ਵੀ ਉਸ ਪਾਲਿਸੀ ਦੇ ਵਿੱਚ ਉਸਨੇ ਨੋਮੀਨੇਸ਼ਨ ਪਰਿਵਾਰ ਦੇ ਮੈਂਬਰ ਨੂੰ ਕੀਤਾ ਹੁੰਦਾ ਹੈ, ਵਾਰਸ ਦਰਜ ਕਰਾਇਆ ਹੁੰਦਾ ਹੈ, ਸੋ ਉਸ ਪਰਿਵਾਰ ਦੇ ਮੈਂਬਰ ਨੂੰ 2 ਲੱਖ ਰੁਪਏ ਦੀ ਰਾਸ਼ੀ ਉਸ ਦੇ ਖਾਤੇ ਵਿੱਚ ਬੈਂਕ ਵੱਲੋਂ ਦੇ ਦਿੱਤੀ ਜਾਂਦੀ ਹੈ। ਸੋ ਇਹ ਸੀ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ, ਜਿਸ ਦੀ ਰਾਸ਼ੀ 20 ਰੁਪਏ ਰੱਖੀ ਗਈ ਹੈ। ਸੋ ਹੁਣ ਗੱਲ ਕਰਾਂਗੇ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ, ਜਿਸ ਦੀ ਰਾਸ਼ੀ 400 ਤੋਂ ਲੈ ਕੇ 450 ਤੱਕ ਅਮਾਉਂਟ ਪੇ ਕਰਨੀ ਹੁੰਦੀ ਹੈ ਆਪਣੇ ਬੈਂਕ ਦੇ ਰਾਹੀਂ। ਸੋ ਇਹ ਵੀ ਪਾਲਿਸੀ ਤੁਸੀਂ ਉਸੇ ਤਰ੍ਹਾਂ ਕਿਸੇ ਵੀ ਅਧਿਕਾਰਤ ਬੈਂਕ BC ਤੋਂ ਲੈ ਸਕਦੇ ਹੋ ਜਾਂ ਬੈਂਕ ਦੇ ਵਿੱਚੋਂ ਲੈ ਸਕਦੇ ਹੋ। ਸੋ ਇਸ ਪਾਲਿਸੀ ਦੇ ਮੁਤਾਬਕ ਕਿਸੇ ਵੀ ਤਰ੍ਹਾਂ ਬੀਮਾ ਧਾਰਕ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੇ ਪਰਿਵਾਰ ਨੂੰ 2 ਲੱਖ ਰੁਪਈਆ ਉਸ ਦੇ ਵਾਰਸ ਨੂੰ ਦੇ ਦਿੱਤਾ ਜਾਂਦਾ ਹੈ। ਸੋ ਇਹ ਸਨ ਦੋ ਪਾਲਿਸੀਆਂ, ਤੁਸੀਂ ਲੈ ਕੇ, ਬੇਹੱਦ ਆਸ ਹੈ ਕਿ ਇਸ ਦਾ ਲਾਭ ਉਠਾਓਗੇ ਔਰ ਇਸ ਦੀ ਪੁਸ਼ਟੀ ਦੇ ਲਈ, ਵਧੇਰੇ ਜਾਣਕਾਰੀ ਲਈ ਤੁਸੀਂ ਆਪਣੇ ਨੇੜੇ ਦੇ ਬੈਂਕ ਜਾਂ ਪੰਜਾਬ ਨੈਸ਼ਨਲ ਬੈਂਕ ਦੀ ਕਿਸੇ ਵੀ ਬ੍ਰਾਂਚ ਦੇ ਵਿੱਚ ਸੰਪਰਕ ਕਰ ਸਕਦੇ ਹੋ। ਸੋ ਇਹ ਸਨ ਜ਼ਰੂਰੀ ਜਾਣਕਾਰੀਆਂ, ਕਿਉਂਕਿ ਸੜਕ ਹਾਦਸੇ ਅੱਜ ਕੱਲ੍ਹ ਬਹੁਤ ਹੋ ਰਹੇ ਨੇ। ਰੱਬ ਨਾ ਕਰੇ ਸਾਡੇ ਪਰਿਵਾਰ ਦੇ ਨਾਲ ਜਾਂ ਸਾਡੇ ਕਿਸੇ ਮੈਂਬਰ ਦੇ ਨਾਲ ਇਹੋ ਜਿਹੀ ਘਟਨਾ ਹੋ ਜਾਂਦੀ ਹੈ, ਤਾਂ ਤੁਸੀਂ ਕਮ ਸੇ ਕਮ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਦੇ ਲਈ ਸਰਕਾਰ ਕੋਲੋਂ ਇਸ ਪਾਲਿਸੀ ਦਾ ਲਾਭ ਲੈ ਸਕਦੇ ਹੋ। ਜੁੜੇ ਰਹੋ Vichar 1 TV ਦੇ ਨਾਲ।